Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਕਾਰਨੀ ਸਰਕਾਰ ਦੇ ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪਨ ਨੇ ਕੀਤਾ ਪਹਿਲਾ ਬਜਟ ਪੇਸ਼, ਅਠੱਤਰ ਬਿਲੀਅਨ ਡਾਲਰ ਹੋਵੇਗਾ ਵਿੱਤੀ ਸਾਲ ਦੇ ਲਈ ਘਾਟਾ। ਲਿਬਰਲ ਸਰਕਾਰ ਦੇ ਬਜਟ ਉੱਤੇ ਪੀਅਰ ਪੋਲੀਅਵ ਦੀ ਤਿੱਖੀ ਪ੍ਰਤੀਕਿਰਿਆ, ਕਿਹਾ ਪੀਐਮ ਨੇ ਤੋੜਿਆ ਹਰ ਇੱਕ ਵਾਅਦਾ। ਸੰਸਦ ਮੈਂਬਰ ਕ੍ਰਿਸ ਡੀ ਐਂਟਰਮੋਂਟ ਨੇ ਦਿੱਤਾ ਅਸਤੀਫਾ, ਗਵਰਨਿੰਗ ਲਿਬਰਲਾਂ 'ਚ ਹੋਏ ਸ਼ਾਮਲ, ਆਪਣਾ ਫੈਸਲਾ ਬਜਟ ਦੇ ਨਾਲ ਜੋੜਿਆ। ਪ੍ਰੀਮੀਅਰ ਡੇਵਿਡ ਏਬੀ ਨੇ ਬੀਸੀ ਟੈਰਿਫ ਵਿਰੋਧੀ ਵਿਗਿਆਪਨ ਨਹੀਂ ਲਾਉਣ ਦਾ ਕੀਤਾ ਐਲਾਨ, ਕਿਹਾ ਸਰਕਾਰ ਕਾਰੋਬਾਰਾਂ ਦੀ ਮਦਦ ਕਰਨ ਉੱਤੇ ਦੇਵੇਗੀ ਧਿਆਨ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਅੱਜ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ ਗਿਆ। ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪਨ ਨੇ ਪਹਿਲਾ ਫੈਡਰਲ ਬਜਟ ਪੇਸ਼ ਕੀਤਾ, ਜਿਸ ਦੇ ਵਿੱਚ ਇੱਕ ਪਾਸੇ ਆਰਥਿਕ ਝਟਕਿਆਂ ਦੇ ਨਾਲ ਜੂਝ ਰਹੀ ਅਰਥ ਵਿਵਸਥਾ ਨੂੰ ਸੰਭਾਲਣ ਦੇ ਲਈ ਵੱਡੇ ਖਰਚੇ ਸ਼ਾਮਲ ਨੇ, ਤਾਂ ਦੂਜੇ ਪਾਸੇ ਸਰਕਾਰੀ ਖਰਚੇ ਘਟਾ ਕੇ ਵਿੱਤੀ ਸੰਤੁਲਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਵਿੱਤ ਮੰਤਰੀ ਸ਼ੈਂਪੇਨ ਦੇ ਦਸਤਾਵੇਜ਼ ਦੇ ਅਨੁਸਾਰ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਤੀ ਸਾਲ ਦੇ ਲਈ ਘਾਟਾ ਲਗਭਗ ਅਠੱਤਰ ਬਿਲੀਅਨ ਡਾਲਰ ਹੋਵੇਗਾ, ਜੋ ਕੁਝ ਅਰਥਸ਼ਾਸਤਰੀਆਂ ਦੀ ਉਮੀਦ ਦੇ ਨਾਲੋਂ ਘੱਟ ਹੈ, ਪਰ ਫਿਰ ਵੀ ਉਸ ਅੰਕ ਦੇ ਨਾਲੋਂ ਕਾਫੀ ਵੱਧ ਹੈ ਜੋ ਪਿਛਲੀ ਲਿਬਰਲ ਸਰਕਾਰ ਨੇ ਦੱਸਿਆ ਸੀ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀ ਵਪਾਰਕ ਜੰਗ ਸ਼ੁਰੂ ਕੀਤੀ ਸੀ। ਕੁੱਲ ਮਿਲਾ ਕੇ ਇਸ ਬਜਟ ਦੇ ਵਿੱਚ ਅਗਲੇ ਪੰਜ ਸਾਲਾਂ ਦੇ ਵਿੱਚ ਇੱਕ ਸੌ ਇਕਤਾਲੀ ਬਿਲੀਅਨ ਡਾਲਰ ਦਾ ਨਵਾਂ ਖਰਚਾ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਲਗਭਗ ਇਕਵੰਜਾ ਪੁਆਇੰਟ ਦੋ ਬਿਲੀਅਨ ਡਾਲਰ ਕਟੌਤੀਆਂ ਅਤੇ ਹੋਰ ਬਚਤਾਂ ਰਾਹੀਂ ਪੂਰੇ ਕੀਤੇ ਜਾਣਗੇ। ਚਾਰ ਸੌ ਛੇ ਸਫ਼ਿਆਂ ਦੇ ਇਸ ਬਜਟ ਦਸਤਾਵੇਜ਼ ਨੇ Canada ਦੀ ਆਰਥਿਕਤਾ ਸਥਿਤੀ ਦੀ ਬੁਰੀ ਤਸਵੀਰ ਪੇਸ਼ ਕੀਤੀ ਹੈ ਤੇ ਬੇਰੁਜ਼ਗਾਰੀ ਵਧੀ ਹੈ, ਕਾਰੋਬਾਰ ਦੇ ਵਿੱਚ ਅਸਥਿਰਤਾ ਆਈ ਹੈ ਤੇ ਉਤਪਾਦਕਤਾ ਦੇ ਵੀ ਕਮਜ਼ੋਰੀ ਆਈ ਹੈ। ਬਜਟ ਅਨੁਸਾਰ ਅਰਥ ਵਿਵਸਥਾ ਵਿੱਚ ਅਗਲੇ ਦੋ ਸਾਲਾਂ ਦੇ ਵਿੱਚ ਕੇਵਲ ਇੱਕ ਪ੍ਰਤੀਸ਼ਤ ਸਾਲਾਨਾ ਵਾਧਾ ਹੋਣ ਦੀ ਉਮੀਦ ਹੈ, ਜੋ ਪਿਛਲੇ ਸਾਲ ਦੇ ਅੰਦਾਜ਼ੇ ਦੇ ਨਾਲੋਂ ਕਾਫੀ ਘੱਟ ਹੈ। ਸ਼ੈਂਪਨ ਨੇ ਆਪਣੇ ਬਜਟ ਭਾਸ਼ਣ ਦੇ ਵਿੱਚ ਕਿਹਾ ਕਿ ਅਨਿਸ਼ਚਿਤਤਾ ਦਾ ਪੱਧਰ ਉਸ ਤੋਂ ਉੱਚਾ ਹੈ ਜੋ ਅਸੀਂ ਪੀੜ੍ਹੀਆਂ ਤੋਂ ਦੇਖਿਆ ਤੇ ਮਹਿਸੂਸ ਕੀਤਾ ਹੈ। ਇਸ ਤੂਫਾਨ ਦੇ ਨਾਲ ਨਜਿੱਠਣ ਦੇ ਲਈ ਸਾਨੂੰ ਹਿੰਮਤ ਦੇ ਨਾਲ ਤੇਜ਼ੀ ਦੇ ਨਾਲ ਕਦਮ ਚੁੱਕਣੇ ਪੈਣਗੇ। ਅਨਿਸ਼ਚਿਤਤਾ ਦੇ ਸਮੇਂ ਦੇ ਵਿੱਚ ਪਿੱਛੇ ਹਟਣਾ ਕੈਨੇਡੀਅਨਸ ਦੇ ਸੁਭਾਅ ਦੇ ਉਲਟ ਹੋਵੇਗਾ ਤੇ ਇਸ ਦੀ ਬਜਾਏ ਅਸੀਂ ਬਦਲੀਆਂ ਆਰਥਿਕ ਹਵਾਵਾਂ ਦੇ ਅਨੁਕੂਲ ਹੋਵਾਂਗੇ।
It all comes down to a choice between two visions. One vision of resignation, a vision that would scale back the vital support Canadians rely on, make it harder for families to find a home, and leave our country more vulnerable, poorer, and dependent.
And another vision, one rooted in confidence, confidence in Canadian and in the belief that by making generational investments today, we can build lasting prosperity for tomorrow. By putting more money in people's pocket, by ensuring every Canadian can retire with dignity, by making the dream of homeownership a reality once again, by building the infrastructure our city needs to grow, by keeping our community safe for our children and our parents. That is the path we choose, Mister Speaker. That is the path of Budget twenty twenty-five.
Yes. Yes. Bravo. Bravo. Bravo.
I see even smile on the other side, Mister Speaker. It's a good sign. It's a good sign. It's a good sign. Budget twenty twenty-five makes our choice clear. We choose confidence over resignation. We chose to empower Canadians to build this country together and protect what we hold dear. Monsieur le Président, il s'agit d'une question de confiance en nous-mêmes, en notre capacité de nous adapter et en l'avenir prometteur de ce pays. It's about Canada that builds, protect and empower. It's about moving from reliance to resilience and from uncertainty to prosperity. Let's seize the moment. Let's build Canada strong, because we are and will always be the true North, strong and free. Vive le Canada!
ਅਰਥ ਵਿਵਸਥਾ ਨੂੰ ਦੁਬਾਰਾ ਲੀਹ ਉੱਤੇ ਲਿਆਉਣ ਦੇ ਲਈ ਸਰਕਾਰ ਨੇ ਬੁਨਿਆਦੀ ਢਾਂਚੇ, ਰਿਹਾਇਸ਼, ਸੈਨਾ ਅਤੇ ਟੈਕਸ ਨੀਤੀਆਂ ਦੇ ਵਿੱਚ ਸੁਧਾਰਾਂ ਉੱਤੇ ਵੱਡੇ ਪੱਧਰ ਦੀ ਨਿਵੇਸ਼ ਯੋਜਨਾ ਪੇਸ਼ ਕੀਤੀ ਹੈ, ਤਾਂ ਜੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ Canada ਦੀ ਆਤਮ ਨਿਰਭਰਤਾ ਘਟਾਉਣ ਅਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਉਦੇਸ਼ ਨੂੰ ਅੱਗੇ ਵਧਾਇਆ ਜਾ ਸਕੇ। ਜੇਕਰ ਬਜਟ ਦੇ ਮੁੱਖ ਅੰਸ਼ ਦੀ ਗੱਲ ਕਰੀਏ ਤਾਂ ਅਗਲੇ ਪੰਜ ਸਾਲਾਂ ਦੇ ਵਿੱਚ ਇੱਕ ਸੌ ਇਕਤਾਲੀ ਬਿਲੀਅਨ ਡਾਲਰ ਦਾ ਵਾਧੂ ਖਰਚਾ, ਜਿਸ ਨੂੰ ਇਕਵੰਜਾ ਪੁਆਇੰਟ ਦੋ ਅਰਬ ਡਾਲਰ ਦੀ ਕਟੌਤੀਆਂ ਤੇ ਬਚਤਾਂ ਦੇ ਨਾਲ ਸੰਤੁਲਿਤ ਕੀਤਾ ਜਾਵੇਗਾ। ਇਸ ਵਿੱਤੀ ਸਾਲ ਦੇ ਲਈ ਅਠੱਤਰ ਬਿਲੀਅਨ ਡਾਲਰ ਦਾ ਘਾਟਾ, ਜੋ ਕੁਝ ਅਰਥਸ਼ਾਸਤਰੀਆਂ ਦੀ ਉਮੀਦ ਨਾਲੋਂ ਘੱਟ ਹੈ। ਸਰਕਾਰੀ ਬਿਊਰੋਕ੍ਰੇਸੀ ਦੇ ਵਿੱਚ ਕਰੀਬ ਚਾਲੀ ਹਜ਼ਾਰ ਨੌਕਰੀਆਂ ਦੀ ਕਟੌਤੀ ਸਵੈ ਇੱਛਾ ਰਿਟਾਇਰਮੈਂਟ ਅਤੇ ਕੁਦਰਤੀ ਤੌਰ ਉੱਤੇ ਖਾਲੀ ਹੋਈਆਂ ਅਸਾਮੀਆਂ ਨਾ ਭਰਨ ਰਾਹੀਂ ਹੈ। ਬੁਨਿਆਦੀ ਢਾਂਚੇ ਦੇ ਵਿਕਾਸ ਲਈ ਇਕਵੰਜਾ ਬਿਲੀਅਨ ਡਾਲਰ ਦਾ ਵੀ ਖਰਚਾ ਹੈ। ਹਾਈ ਸਪੀਡ ਰੇਲ, ਨਵੇਂ ਬੰਦਰਗਾਹ ਅਤੇ ਕਾਰਬਨ ਕੈਪਚਰ ਅਤੇ ਸਟੋਰੇਜ ਵਰਗੇ ਵੱਡੇ ਪ੍ਰੋਜੈਕਟਾਂ ਨੂੰ ਆਉਣ ਵਾਲੇ ਮਹੀਨਿਆਂ ਦੇ ਵਿੱਚ ਮਨਜ਼ੂਰੀ ਮਿਲਣ ਦੀ ਸੰਭਾਵਨਾ ਹੈ। ਕੈਨੇਡੀਅਨ ਆਰਮਡ ਫੋਰਸਿਸ ਦੇ ਲਈ ਇਕਿਆਸੀ ਮਿਲੀਅਨ ਡਾਲਰ ਦਾ ਫੰਡ ਪੈਕੇਜ, ਜਿਸ ਦੇ ਵਿੱਚ ਕੈਨੇਡੀਅਨ ਖਰੀਦੋ ਖਰੀਦ ਯੋਜਨਾ ਸ਼ਾਮਲ ਹੈ। ਇਮੀਗ੍ਰੇਸ਼ਨ ਦੇ ਵਿੱਚ ਵੱਡੀ ਕਟੌਤੀ, ਅਸਥਾਈ ਨਿਵਾਸੀ ਜਿਵੇਂ ਕਿ ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਦੀ ਗਿਣਤੀ ਲਗਭਗ ਪੰਜਾਹ ਪ੍ਰਤੀਸ਼ਤ ਘਟਾਈ ਜਾਵੇਗੀ। ਪਹਿਲਾਂ ਤੋਂ ਪ੍ਰਸਤਾਵਿਤ ਨਿਕਾਸੀ ਸੀਮਾ ਨੂੰ ਰੱਦ ਕਰਨ ਦੀ ਵੀ ਸੰਭਾਵਨਾ ਹੈ। ਫੈਡਰਲ ਬਜਟ ਦੋ ਹਜ਼ਾਰ ਪੱਚੀ ਦੇ ਵਿੱਚ ਫੈਡਰਲ ਸਰਕਾਰ ਨੇ ਕਈ ਪ੍ਰੋਗਰਾਮਾਂ ਦੇ ਵਿੱਚ ਵੱਡੀਆਂ ਕਟੌਤੀਆਂ ਕਰਨ ਦਾ ਐਲਾਨ ਕੀਤਾ ਹੈ, ਤਾਂ ਜੋ ਸਰਕਾਰੀ ਖਜ਼ਾਨੇ ਨੂੰ ਅਰਬਾਂ ਡਾਲਰ ਦੀ ਬਚਤ ਹੋ ਸਕੇ।
ਦੋ ਬਿਲੀਅਨ ਰੁੱਖ ਲਗਾਉਣ ਵਾਲਾ ਪ੍ਰੋਗਰਾਮ ਘਟਾਇਆ ਜਾ ਰਿਹਾ ਹੈ। ਸਾਬਕਾ ਫੌਜੀਆਂ ਦੇ ਲਈ ਮੈਡੀਕਲ ਕੈਨੇਬਿਸ ਤੋਂ ਖਰਚੇ ਘਟਾਏ ਜਾਣਗੇ ਅਤੇ ਸਰਕਾਰੀ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੀ ਮਹਿੰਗਾਈ ਅਨੁਸਾਰ ਗਿਣਤੀ ਦੀ ਪ੍ਰਕਿਰਿਆ ਵਿੱਚ ਤਬਦੀਲੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਦੂਤਾਵਾਸ ਦੀ ਸੰਪਤੀ ਨੂੰ ਇਕੱਠਾ ਕਰਕੇ ਖਰਚ ਘਟਾਉਣ ਦੀ ਯੋਜਨਾ ਹੈ ਤੇ ਨਾਲ ਹੀ ਵਿਦੇਸ਼ੀ ਸਹਾਇਤਾ ਨੂੰ ਮਹਾਮਾਰੀ ਤੋਂ ਪਹਿਲਾਂ ਦੇ ਪੱਧਰਾਂ ਤੱਕ ਘਟਾਇਆ ਜਾਵੇਗਾ ਤੇ ਇਹ ਕਦਮ ਸਰਕਾਰੀ ਖਰਚੇ ਉੱਤੇ ਕਾਬੂ ਪਾਉਣ ਦੇ ਲਈ ਚੁੱਕੇ ਜਾ ਰਹੇ ਨੇ। ਕਟੌਤੀਆਂ ਦੇ ਨਾਲ ਬਚਾਏ ਪੈਸੇ ਹੁਣ ਨਵੇਂ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦੇ ਵਿੱਚ ਲਗਾਏ ਜਾਣਗੇ। ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇ ਨੇ ਕਿਹਾ ਕਿ Canada ਇੱਕ ਮਾਣ ਵਾਲਾ ਨਿਰਮਾਤਾ ਦੇਸ਼ ਹੈ ਅਤੇ ਇਸ ਆਤਮ ਵਿਸ਼ਵਾਸ ਦੇ ਨਾਲ ਸਰਕਾਰ ਨੇ ਇਕਵੰਜਾ ਬਿਲੀਅਨ ਡਾਲਰ ਦਾ ਨਵਾਂ ਇਨਫਰਾਸਟ੍ਰਕਚਰ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਬਿਲਡ ਕਮਿਊਨਿਟੀਜ਼ ਸਟਰੋਂਗ ਫੰਡ ਹੈ। ਇਹ ਫੰਡ ਸੜਕਾਂ, ਬੰਦਰਗਾਹਾਂ, ਹਸਪਤਾਲਾਂ, ਮੈਡੀਕਲ ਸਕੂਲਾਂ, ਕਮਿਊਨਿਟੀ ਸੈਂਟਰਾਂ, ਪਾਰਕਾਂ ਅਤੇ ਟ੍ਰਾਂਜ਼ਿਟ ਪ੍ਰੋਜੈਕਟਾਂ ਦੀ ਤਾਮੀਰ ਨੂੰ ਤੇਜ਼ ਕਰਨ ਦੇ ਲਈ ਵਰਤਿਆ ਜਾਵੇਗਾ। ਇਸ ਦੇ ਨਾਲ ਜੁੜੇ ਕੁਝ ਵੱਡੇ ਪ੍ਰੋਜੈਕਟਾਂ ਨੂੰ ਆਉਣ ਵਾਲੇ ਮਹੀਨਿਆਂ ਦੇ ਵਿੱਚ ਤੇਜ਼ੀ ਦੇ ਨਾਲ ਮਨਜ਼ੂਰੀ ਮਿਲਣ ਦੀ ਵੀ ਸੰਭਾਵਨਾ ਹੈ ਤੇ ਇਹਨਾਂ ਦੇ ਵਿੱਚ ਟੋਰਾਂਟੋ ਤੋਂ ਕਿਊਬੈਕ ਸਿਟੀ ਤੱਕ ਹਾਈ ਸਪੀਡ ਰੇਲ ਪ੍ਰੋਜੈਕਟ ਸ਼ਾਮਲ ਹੈ, ਜਿਸ ਦੀ ਉਸਾਰੀ ਸ਼ੁਰੂ ਕਰਨ ਦਾ ਸਮਾਂ ਅੱਧਾ ਕਰਨ ਦਾ ਵਾਅਦਾ ਕੀਤਾ ਗਿਆ ਸੀ। ਇਸ ਤੋਂ ਇਲਾਵਾ ਮੈਨੀਟੋਬਾ ਦੇ ਚਰਚਿਲ ਸ਼ਹਿਰ ਦੇ ਵਿੱਚ ਬੰਦਰਗਾਹ ਵਿਸਥਾਰ, ਦੇਸ਼ ਭਰ ਦੇ ਵਿੱਚ ਮਹੱਤਵਪੂਰਨ ਖਣਿਜ ਵਿਕਾਸ ਅਤੇ ਅਲਬਰਟਾ ਵਿੱਚ ਪੈਥਵੇਜ਼ ਪਲੱਸ ਨਾਮਕ ਕਾਰਬਨ ਕੈਪਚਰ ਪ੍ਰੋਜੈਕਟ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਜੋ ਤੇਲ ਗੈਸ ਉਦਯੋਗ ਦੀ ਨਿਕਾਸੀ ਘਟਾਉਣ ਦੇ ਲਈ ਬਣਾਇਆ ਗਿਆ ਹੈ। America ਦੇ ਵੱਲੋਂ ਵੱਧ ਰਹੀ ਸੁਰੱਖਿਆਵਾਦੀ ਨੀਤੀ ਦਾ ਜਵਾਬ ਦਿੰਦਿਆਂ ਸਰਕਾਰ ਨੇ ਕਾਰੋਬਾਰ ਨੂੰ ਉਤਸ਼ਾਹਿਤ ਕਰਨ ਦੇ ਲਈ ਪ੍ਰੋਡਕਟਿਵਿਟੀ ਸੁਪਰ ਡਿਡਕਸ਼ਨ ਨਾਂ ਦੀ ਨਵੀਂ ਟੈਕਸ ਛੋਟ ਦਾ ਐਲਾਨ ਕੀਤਾ ਹੈ ਤੇ ਇਸ ਤਹਿਤ ਕੰਪਨੀਆਂ ਨਵੀਂ ਮਸ਼ੀਨਰੀ, ਟੈਕਨੋਲੋਜੀ ਅਤੇ ਉਪਕਰਨਾਂ ਦੇ ਵਿੱਚ ਕੀਤੇ ਨਿਵੇਸ਼ ਦਾ ਵੱਡਾ ਹਿੱਸਾ ਤੁਰੰਤ ਟੈਕਸ ਵਿੱਚੋਂ ਘਟਾ ਸਕਣਗੀਆਂ। ਇਸ ਤਬਦੀਲੀ ਦੇ ਨਾਲ Canada ਦੀ ਕਾਰਪੋਰੇਟ ਟੈਕਸ ਦਰ ਜੀ ਸੱਤ ਦੇਸ਼ਾਂ ਦੇ ਵਿੱਚ ਸਭ ਤੋਂ ਘੱਟ ਹੋਵੇਗੀ, ਜਿਹਦੇ ਨਾਲ ਉਮੀਦ ਹੈ ਕਿ ਕੈਨੇਡੀਅਨ ਉਦਯੋਗ ਦੇ ਵਿੱਚ ਨਿਵੇਸ਼ ਵਧੇਗਾ। ਨਿਵੇਸ਼ ਨੂੰ ਉਤਸ਼ਾਹਿਤ ਕਰਨ ਦੇ ਲਈ ਹੋਰ ਉਪਾਵਾਂ ਦੇ ਵਿੱਚ ਕ੍ਰਿਟੀਕਲ ਮਿਨਰਲਸ ਸੋਵਰਨ ਫੰਡ ਦੇ ਲਈ ਦੋ ਬਿਲੀਅਨ ਡਾਲਰ ਸ਼ਾਮਲ ਕੀਤੇ ਗਏ ਨੇ, ਜੋ ਕਿ ਕੁਦਰਤੀ ਸਰੋਤਾਂ ਨੂੰ ਖੋਲ੍ਹਣ ਦੇ ਵਿੱਚ ਮਦਦ ਕਰੇਗਾ, ਜੋ ਨਵੀਂ ਟੈਕਨੋਲੋਜੀਆਂ ਦੇ ਵਿਕਾਸ ਦੇ ਲਈ ਮਹੱਤਵਪੂਰਨ ਨੇ। ਇਸ ਤੋਂ ਇਲਾਵਾ ਲੋ ਕਾਰਬਨ ਐਲ ਐਨ ਜੀ ਪ੍ਰੋਜੈਕਟਾਂ ਦੇ ਲਈ ਟੈਕਸ ਛੋਟਾਂ ਦਾ ਐਲਾਨ ਕੀਤਾ ਗਿਆ ਹੈ, ਤਾਂ ਜੋ ਏਸ਼ੀਆ ਅਤੇ ਯੂਰਪ ਦੇ ਸਾਥੀ ਦੇਸ਼ਾਂ ਨੂੰ ਕੈਨੇਡੀਅਨ ਊਰਜਾ ਦੀ ਸਪਲਾਈ ਵੱਧ ਸਕੇ। ਆਰਟੀਫਿਸ਼ੀਅਲ ਇੰਟੈਲੀਜੈਂਸ ਖੇਤਰ ਦੇ ਵਿੱਚ ਨੌ ਸੌ ਪੱਚੀ ਡਾਲਰ ਮਿਲੀਅਨ ਦਾ ਵਿਸ਼ੇਸ਼ ਫੰਡ ਵੀ ਬਣਾਇਆ ਗਿਆ ਹੈ, ਜਿਸ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਤਰਜੀਹ ਮੰਨਿਆ ਗਿਆ ਹੈ। ਇਸ ਬਜਟ ਦੇ ਵਿੱਚ ਪਹਿਲੀ ਵਾਰ ਪੂੰਜੀ ਖਰਚੇ ਅਤੇ ਚਾਲੂ ਖਰਚੇ ਨੂੰ ਵੱਖ-ਵੱਖ ਦਰਸਾਇਆ ਗਿਆ ਤੇ ਪੂੰਜੀ ਖਰਚਾ ਉਹ ਹੁੰਦਾ ਹੈ ਜੋ ਸਰਕਾਰ ਲੰਬੇ ਸਮੇਂ ਦੇ ਨਿਵੇਸ਼ਾਂ ਜਿਵੇਂ ਕਿ ਬੁਨਿਆਦੀ ਢਾਂਚੇ, ਹਾਊਸਿੰਗ ਅਤੇ ਸੈਨਾ ਉੱਤੇ ਕਰਦੀ ਹੈ। ਚਾਲੂ ਖਰਚੇ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ, ਭੱਤੇ ਅਤੇ ਸੂਬਿਆਂ ਜਾਂ ਫਿਰ ਲੋਕਾਂ ਨੂੰ ਦਿੱਤੇ ਜਾਣ ਵਾਲੇ ਫੰਡ ਸ਼ਾਮਲ ਹੁੰਦੇ ਨੇ। ਭਾਵੇਂ ਘਾਟਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਫੀ ਉੱਚਾ ਰਹੇਗਾ, ਪਰ ਸਰਕਾਰ ਦਾ ਕਹਿਣਾ ਹੈ ਕਿ ਇਹ ਘਾਟਾ ਮੁੱਖ ਤੌਰ ਉੱਤੇ ਪੂੰਜੀ ਨਿਵੇਸ਼ ਕਾਰਨ ਹੈ। ਚਾਲੂ ਖਰਚਾ ਸਰਕਾਰੀ ਨੌਕਰੀਆਂ ਦੀ ਕਟੌਤੀ ਅਤੇ ਪ੍ਰਸ਼ਾਸਨਿਕ ਸੁਧਾਰ ਰਾਹੀਂ ਸੰਤੁਲਿਤ ਕੀਤਾ ਜਾਵੇਗਾ। ਬਜਟ ਵਿੱਚ ਪਹਿਲਾਂ ਤੋਂ ਐਲਾਨੀ ਬਿਲਡ ਬਜਟ ਦੇ ਵਿੱਚ ਪਹਿਲਾਂ ਤੋਂ ਐਲਾਨੀ ਬਿਲਡ Canada ਹੋਮਸ ਨਾਮਕ ਨਵੀਂ ਏਜੰਸੀ ਦੀ ਸਥਾਪਨਾ ਦਾ ਜ਼ਿਕਰ ਕੀਤਾ ਗਿਆ ਹੈ।
ਲਿਬਰਲ ਸਰਕਾਰ ਦੇ ਪੇਸ਼ ਕੀਤੇ ਬਜਟ ਉੱਤੇ ਵਿਰੋਧੀ ਪਾਰਟੀਆਂ ਨੇ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਨੇ। ਇਸ ਦੇ ਚਲਦਿਆਂ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵ ਨੇ ਹਾਊਸ ਆਫ ਕਾਮਨਸ ਦੇ ਵਿੱਚ ਕਿਹਾ ਕਿ ਉਹਨਾਂ ਦੀ ਪਾਰਟੀ ਇਸ ਬਜਟ ਦੇ ਹੱਕ ਵਿੱਚ ਵੋਟ ਨਹੀਂ ਪਾਵੇਗੀ। ਪੋਲੀਵ ਨੇ ਕਿਹਾ, ਪ੍ਰਧਾਨ ਮੰਤਰੀ ਨੇ ਸਿਰਫ ਸੱਤ ਮਹੀਨੇ ਪਹਿਲਾਂ ਕੀਤੇ ਹੋਰ ਵਾਅਦੇ ਨੂੰ ਤੋੜ ਦਿੱਤਾ ਹੈ ਅਤੇ ਉਹਨਾਂ ਨੇ ਬਾਹਠ ਬਿਲੀਅਨ ਡਾਲਰ ਦੇ ਘਾਟੇ ਦਾ ਵਾਅਦਾ ਕੀਤਾ ਸੀ। ਉਹਨਾਂ ਨੇ ਲਗਭਗ ਅੱਸੀ ਬਿਲੀਅਨ ਡਾਲਰ ਦਾ ਘਾਟਾ ਪੂਰਾ ਕੀਤਾ ਹੈ, ਜੋ ਉਹਨਾਂ ਦੇ ਵਾਅਦੇ ਤੋਂ ਸੋਲਾਂ ਬਿਲੀਅਨ ਡਾਲਰ ਵੱਡਾ ਹੈ ਅਤੇ ਉਹਨਾਂ ਦੇ ਪੂਰਵਗਾਮੀ ਨੇ ਛੱਡੇ ਗਏ ਆਕਾਰ ਤੋਂ ਦੁੱਗਣਾ ਹੈ। ਉਹਨਾਂ ਅੱਗੇ ਕਿਹਾ ਕਿ ਪੀਐਮ ਕਾਰਨੀ ਦੇ ਵੱਲੋਂ ਜੀਡੀਪੀ ਅਨੁਪਾਤ ਘਟਾਉਣ ਦਾ ਵਾਅਦਾ ਕੀਤਾ ਗਿਆ ਸੀ, ਪਰ ਇਸ ਦੇ ਉਲਟ ਉਹਨਾਂ ਵੱਲੋਂ ਇਸ ਨੂੰ ਵਧਾਇਆ ਗਿਆ ਹੈ ਤੇ ਇਸ ਦੇ ਨਾਲ ਮਹਿੰਗਾਈ ਵੀ ਵਧੀ ਹੈ।
Today, the Liberals have introduced the most costly and largest budget deficit in history outside of COVID. The cost of this Liberal budget will drive up the cost of food, housing, and everything else that Canadians buy. And the Prime Minister has broken every single promise he made just seven short months ago. He promised a sixty-two billion dollars deficit. He delivered nearly an eighty billion dollars deficit, sixteen billion dollars bigger than he promised and twice the size that his predecessor left behind. He promised to lower the, the debt to G D P ratio. He raised it, and inflation along with it. He promised to spend less. He's spending ninety billion dollars more, costing fifty-four hundred dollars per family in Canada. And that ninety billion dollars, to the Prime Minister's heckles, is above and beyond the promised sixteen billion dollars that he says he will one day find. And if he doesn't find them, it will be over a hundred billion dollars in brand new spending to respond to the Prime Minister's heckles, Mister Speaker. He also promised that he would invest more. His own budget document lays out a graph showing that every quarter of this year will see private sector business investment collapse. This costly budget forces Canadians to spend more on debt interest than on healthcare transfers. More than the government collects in G S T. That means every dollar the Canadians pay in G S T will go to bankers and bondholders instead of to doctors and nurses. All while he raises the industrial carbon tax on farm equipment and fertilizer and therefore food, on steel, concrete, and other industrial projects needing, needed to build homes, a big tax increases on homes and food. Donc, au nom des Canadiens qui paient déjà trop cher pour le coût du sous-gouvernement libéral pour se chauffer, se loger, se nourrir, les conservateurs vont pas pouvoir supporter ce budget. Mister Speaker, instead, instead, we will, our, our, our party wanted an affordable budget for an affordable life. And on behalf of all the Canadians who can no longer afford to eat, heat, or house themselves because of Liberal inflation, we Conservatives cannot support this costly Liberal budget.
ਪੋਲੀਓ ਮੁਤਾਬਕ ਲਿਬਰਲ ਸਰਕਾਰ ਨੇ ਕੋਵਿਡ ਸਮੇਂ ਤੋਂ ਇਲਾਵਾ Canada ਦੇ ਇਤਿਹਾਸ ਦਾ ਸਭ ਤੋਂ ਮਹਿੰਗਾ ਅਤੇ ਸਭ ਤੋਂ ਵੱਡਾ ਘਾਟੇ ਵਾਲਾ ਬਜਟ ਪੇਸ਼ ਕੀਤਾ ਹੈ। ਇਸ ਬਜਟ ਦੀ ਲਾਗਤ ਦੇ ਨਾਲ ਖਾਣ ਪੀਣ, ਰਿਹਾਇਸ਼ ਅਤੇ ਹੋਰ ਹਰ ਚੀਜ਼ ਦੀ ਕੀਮਤ ਵਧੇਗੀ। ਪੋਲੀਓ ਨੇ ਸਪਸ਼ਟ ਕੀਤਾ ਕਿ ਕੰਜ਼ਰਵੇਟਿਵਜ਼ ਇਸ ਬਜਟ ਦਾ ਸਮਰਥਨ ਨਹੀਂ ਕਰ ਸਕਦੇ। ਨੋਵਾ ਸਕੋਸ਼ੀਆ ਦੇ ਸੰਸਦ ਮੈਂਬਰ ਕ੍ਰਿਸ ਡੀ ਐਂਟਰਮੌਂਟ ਨੇ ਮੰਗਲਵਾਰ ਨੂੰ ਕੰਜ਼ਰਵੇਟਿਵ ਕਾਕਸ ਤੋਂ ਅਸਤੀਫਾ ਦੇ ਦਿੱਤਾ ਅਤੇ ਗਵਰਨਿੰਗ ਲਿਬਰਲਾਂ ਦੇ ਵਿੱਚ ਸ਼ਾਮਲ ਹੋ ਗਏ। ਇਹ ਕਦਮ ਉਹਨਾਂ ਦੀ ਪਾਰਟੀ ਦੇ ਲਈ ਇੱਕ ਝਟਕਾ ਮੰਨਿਆ ਜਾ ਰਿਹਾ ਹੈ ਅਤੇ ਘੱਟ ਗਿਣਤੀ ਸਰਕਾਰ ਦੇ ਲਈ ਇੱਕ ਵਰਦਾਨ ਹੈ, ਕਿਉਂਕਿ ਇਹ ਆਪਣਾ ਪਹਿਲਾ ਬਜਟ ਪਾਸ ਕਰਨ ਦੇ ਲਈ ਕੰਮ ਕਰ ਰਹੀ ਹੈ। ਮਿਸਟਰ ਡੀ ਐਂਟਰਮੌਂਟ ਨੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਅਵ ਨੂੰ ਭੇਜੇ ਇੱਕ ਪੱਤਰ ਵਿੱਚ ਆਪਣੇ ਅਸਤੀਫੇ ਦਾ ਕੋਈ ਕਾਰਨ ਨਹੀਂ ਦੱਸਿਆ, ਪਰ ਮੰਗਲਵਾਰ ਦੇਰ ਰਾਤ ਲਿਬਰਲ ਪਾਰਟੀ ਰਾਹੀਂ ਭੇਜੇ ਗਏ ਇੱਕ ਬਿਆਨ ਦੇ ਵਿੱਚ ਉਸਨੇ ਆਪਣੇ ਫੈਸਲੇ ਨੂੰ ਬਜਟ ਦੇ ਨਾਲ ਜੋੜਿਆ। ਉਹਨਾਂ ਇੱਕ ਬਿਆਨ ਦੇ ਵਿੱਚ ਕਿਹਾ ਕਿ ਹਲਕਿਆਂ ਅਤੇ ਆਪਣੇ ਪਰਿਵਾਰ ਦੇ ਨਾਲ ਗੰਭੀਰਤਾ ਦੇ ਨਾਲ ਵਿਚਾਰ ਵਟਾਂਦਰੇ ਅਤੇ ਸੋਚ ਸਮਝ ਕੇ ਗੱਲਬਾਤ ਕਰਨ ਤੋਂ ਬਾਅਦ ਮੈਂ ਇੱਕ ਸਪਸ਼ਟ ਸਿੱਟੇ ਤੇ ਪਹੁੰਚਿਆ। ਉਹਨਾਂ ਅੱਗੇ ਕਿਹਾ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਇੱਕ ਨਵੇਂ ਬਜਟ ਦੇ ਨਾਲ ਉਹ ਰਸਤਾ ਪੇਸ਼ ਕਰ ਰਹੇ ਨੇ ਜੋ ਉਹਨਾਂ ਤਰਜੀਹਾਂ ਨੂੰ ਪੂਰਾ ਕਰਦਾ ਹੈ ਜੋ ਮੈਂ ਆਪਣੇ ਹਲਕੇ ਦੇ ਵਿੱਚ ਸਭ ਤੋਂ ਵੱਧ ਸੁਣੀਆਂ ਨੇ। ਮਜ਼ਬੂਤ ਭਾਈਚਾਰਕ ਬੁਨਿਆਦੀ ਢਾਂਚਾ ਬਣਾਉਣ ਅਤੇ ਇੱਕ ਮਜ਼ਬੂਤ ਆਰਥਿਕਤਾ ਨੂੰ ਵਧਾਉਣ ਦੇ ਲਈ, ਇਸ ਲਈ ਮੈਂ ਸਰਕਾਰੀ ਕੋਕਸ ਵਿੱਚ ਸ਼ਾਮਲ ਹੋ ਰਿਹਾ। ਪ੍ਰਧਾਨ ਮੰਤਰੀ ਕਾਰਨੀ ਦੇ ਦਫ਼ਤਰ ਦੇ ਵੱਲੋਂ ਡੀ ਐਂਟਰਮੋਂਟ ਨੂੰ ਲੈ ਕੇ ਕੋਈ ਟਿੱਪਣੀ ਨਹੀਂ ਕੀਤੀ ਗਈ। ਉੱਥੇ ਦੂਜੇ ਪਾਸੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਅਵ ਦੇ ਦਫ਼ਤਰ ਦੇ ਵੱਲੋਂ ਕੋਈ ਜਵਾਬ ਸਾਹਮਣੇ ਨਹੀਂ ਆਇਆ। ਇਸ ਕਦਮ ਦੇ ਨਾਲ ਲਿਬਰਲਾਂ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਬਹੁਮਤ ਨਹੀਂ ਮਿਲਦਾ। ਉਹ ਕੁੱਲ ਹੁਣ ਤਿੰਨ ਸੌ ਤਰਤਾਲੀ ਦੇ ਵਿੱਚ ਇੱਕ ਸੌ ਸੱਤਰ ਸੀਟਾਂ ਨੇ, ਜੋ ਬਹੁਮਤ ਤੋਂ ਦੋ ਸੀਟਾਂ ਘੱਟ ਨੇ। ਉਹਨਾਂ ਨੂੰ ਆਪਣਾ ਬਜਟ ਪਾਸ ਕਰਨ ਦੇ ਲਈ ਹੋਰ ਸਮਰਥਨ ਦੀ ਲੋੜ ਹੋਵੇਗੀ। ਐਨਡੀਪੀ ਦੇ ਅੰਤਰਿਮ ਨੇਤਾ ਡੌਨ ਡੇਵਿਸ, ਜਿਨ੍ਹਾਂ ਦੀ ਪਾਰਟੀ ਕੋਲ ਹਾਊਸ ਆਫ ਕਾਮਨਸ ਦੇ ਵਿੱਚ ਸੱਤ ਸੀਟਾਂ ਨੇ, ਉਹਨਾਂ ਨੇ ਸੁਝਾਅ ਦਿੱਤਾ ਹੈ ਕਿ ਉਹਨਾਂ ਦੇ ਕੁਝ ਸੰਸਦ ਮੈਂਬਰਾਂ ਦੇ ਲਈ ਦੂਰ ਰਹਿਣਾ ਇੱਕ ਵਿਕਲਪ ਹੋ ਸਕਦਾ ਹੈ। ਜੇਕਰ ਬਜਟ ਪਾਸ ਨਹੀਂ ਹੁੰਦਾ ਤਾਂ ਇਹ ਚੋਣਾਂ ਦਾ ਕਾਰਨ ਬਣ ਸਕਦਾ ਹੈ। Canada America ਵਪਾਰ ਦੇ ਲਈ ਜ਼ਿੰਮੇਵਾਰ ਫੈਡਰਲ ਮੰਤਰੀ ਡੋਮਿਨਿਕ ਲੇਬਲਾਂ ਦੇ ਨਾਲ ਜੰਗਲਾਤ ਸੰਮੇਲਨ ਤੋਂ ਬਾਅਦ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਆਪਣਾ ਟੈਰਿਫ ਵਿਰੋਧੀ ਇਸ਼ਤਿਹਾਰ ਨਹੀਂ ਚਲਾਵੇਗਾ। ਉਹਨਾਂ ਕਿਹਾ ਕਿ ਜਦੋਂ America ਦੇ ਨਾਲ ਗੱਲ ਕਰਨ ਦਾ ਸਮਾਂ ਆਵੇਗਾ ਤਾਂ ਇਹ ਫੈਡਰਲ ਸਰਕਾਰ ਦੇ ਨਾਲ ਤਾਲਮੇਲ ਵਿੱਚ ਹੋਵੇਗਾ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਸੂਬਾ ਸੰਯੁਕਤ ਰਾਜ America ਵੱਲੋਂ ਲਗਾਈਆਂ ਗਈਆਂ ਟੈਰਿਫਾਂ ਦੇ ਵਿਰੋਧ ਵਿੱਚ ਕੋਈ ਵੀ ਐਂਟੀ ਟੈਰਿਫ ਵਿਗਿਆਪਨ ਮੁਹਿੰਮ ਨਹੀਂ ਚਲਾਵੇਗਾ। ਈਬੀ ਨੇ ਸਪਸ਼ਟ ਕੀਤਾ ਕਿ ਸਰਕਾਰ ਇਸ ਸਮੇਂ ਵਿਗਿਆਪਨ ਉੱਤੇ ਪੈਸਾ ਖਰਚਣ ਦੀ ਬਜਾਏ ਹੱਲ ਕੱਢਣ ਅਤੇ ਕਾਰੋਬਾਰਾਂ ਦੀ ਮਦਦ ਕਰਨ ਤੇ ਧਿਆਨ ਦੇਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਦੀ ਪ੍ਰਾਥਮਿਕਤਾ ਸੂਬੇ ਦੇ ਉਦਯੋਗ ਅਤੇ ਮਜ਼ਦੂਰਾਂ ਦੀ ਰੱਖਿਆ ਕਰਨਾ ਹੈ, ਨਾ ਕਿ ਰਾਜਨੀਤਿਕ ਟਕਰਾਅ ਨੂੰ ਵਧਾਉਣਾ। ਪ੍ਰੀਮੀਅਰ ਨੇ ਇਸ ਗੱਲ ਉੱਤੇ ਭਰੋਸਾ ਜਤਾਇਆ ਕਿ ਸੰਘੀ ਸਰਕਾਰ ਟੈਰਿਫ ਮਾਮਲੇ ਦਾ ਕੂਟਨੀਤਿਕ ਹੱਲ ਲੱਭਣ ਦੇ ਲਈ ਕੰਮ ਕਰ ਰਹੀ ਹੈ।
On the advertisements, we've committed to the federal government That uh, when the time comes to be speaking directly to Americans, we'll do it in partnership with them. Uh, we will not be running the ads uh, by ourselves. We'll make sure that we're in line with strategy going forward. And that is uh, a recognition on our part of uh, the efforts that were made today around the table for us to work together as a team, integrated provincial and federal government, uh, with our uh, table, focusing on the future of the industry, how we reduce our dependence on the United States, and the present of the industry, how we support those workers and businesses to be able to survive and, uh, and ultimately to thrive in a new environment.
To the phones next, Rob Shaw, CHEK News.
There. Can I just follow that up? Can I ask Mister LeBlanc to speak on the ads issue? Did you ask the Premier on behalf of the Prime Minister not to run the anti-American softwood lumber ads?
Uh, Minister LeBlanc didn't have to ask. I uh, knew that it was a source of anxiety uh, for many people, uh, including uh, potentially the federal government, given the reaction to the Ontario uh, tariffs. One of my commitments to the federal government was that if they came to the table with us, if they sat with us, that we would work with them on communications, on strategy, on how to support the sector and how to move forward. And, uh, and that was the commitment that we made to work together in good faith as partners on this. Uh, and, uh, and I was, um, to say pleasantly surprised is probably a bit of an understatement, but I was pleasantly surprised at the group that you see behind me, the, the group of ministers that showed up, the Business Development Bank of Canada, the commitment from the Prime Minister to work with us. Um, this was uh, very heartening to me. Felt like we were going it alone there for a while. Uh, and to know that we've got uh, this federal uh, team in our corner uh, is hugely helpful to me and, uh, and resulted in our commitment to work forward uh, in terms of any communications with Americans, with the federal government. I'll turn it over to Minister LeBlanc.
Um, so, uh, Premier, thank you. I don't think I can add uh, anything. The Premier, I think, just answered the question uh, in a very fulsome way. I think, Premier, if perhaps we could share with people that you and I spoke on Friday evening and again Saturday evening, uh, and it was a, a focus on different innings of the ball game. There were occasional profanities and text messages as different innings came up. Uh, that was the nature of our conversation on the weekend, so now the secret's out.
ਇਸ ਤੋਂ ਪਹਿਲਾਂ ਕੁਝ ਕਾਰੋਬਾਰੀ ਗਰੁੱਪਾਂ ਨੇ ਸੂਬਾ ਸਰਕਾਰ ਉੱਤੇ ਦਬਾਅ ਬਣਾਇਆ ਸੀ ਕਿ ਉਹ America ਦੀਆਂ ਟੈਰਿਫ ਨੀਤੀਆਂ ਦੇ ਵਿਰੁੱਧ ਪ੍ਰਚਾਰ ਮੁਹਿੰਮ ਸ਼ੁਰੂ ਕਰੇ। ਈਬੀ ਨੇ ਕਿਹਾ ਕਿ ਵਿਗਿਆਪਨਾਂ ਦੇ ਨਾਲ ਸਮੱਸਿਆ ਦਾ ਹੱਲ ਨਹੀਂ ਹੁੰਦਾ, ਸਗੋਂ ਸਹਿਯੋਗ ਅਤੇ ਗੱਲਬਾਤ ਨਾਲ ਹੀ ਅਸਲ ਨਤੀਜੇ ਨਿਕਲ ਸਕਦੇ ਨੇ। ਐਨਡੀਪੀ ਦੇ ਅੰਤਰਿਮ ਲੀਡਰ ਡੌਨ ਡੇਵਿਸ ਨੇ ਬਜਟ ਦੇ ਵਿੱਚ ਬੁਨਿਆਦੀ ਢਾਂਚੇ ਉੱਤੇ ਨਿਵੇਸ਼ ਦੀ ਤਾਰੀਫ ਕੀਤੀ, ਪਰ ਕੁਝ ਕਟੌਤੀਆਂ ਉੱਤੇ ਖਦਸ਼ੇ ਵੀ ਜ਼ਾਹਰ ਕੀਤੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸੱਤ ਮੈਂਬਰੀ ਕੌਕਸ ਬੁੱਧਵਾਰ ਨੂੰ ਮੀਟਿੰਗ ਕਰੇਗੀ ਜਿਹਦੇ ਵਿੱਚ ਇਹ ਫੈਸਲਾ ਕੀਤਾ ਜਾਵੇਗਾ ਕਿ ਬਜਟ ਵੋਟ ਉੱਤੇ ਕਿਹੜਾ ਰੁਖ ਅਪਣਾਇਆ ਜਾਵੇ, ਜਿਹਦੇ ਵਿੱਚ ਵੋਟ ਤੋਂ ਪਰਹੇਜ਼ ਕਰਨਾ ਵੀ ਇੱਕ ਵਿਕਲਪ ਹੋ ਸਕਦਾ ਹੈ। ਡੇਵਿਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ Canada ਗੰਭੀਰ ਆਰਥਿਕ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ ਤੇ ਬੇਰੁਜ਼ਗਾਰੀ ਇੱਕ ਦਹਾਕੇ ਦੇ ਵਿੱਚ ਆਪਣੇ ਸਭ ਤੋਂ ਉੱਚੇ ਪੱਧਰ ਤੇ ਹੈ। ਖਾਸ ਕਰਕੇ ਨੌਜਵਾਨ ਨੌਕਰੀਆਂ ਲੱਭਣ ਦੇ ਲਈ ਸੰਘਰਸ਼ ਕਰ ਰਹੇ ਨੇ। ਅੱਧੇ ਕੈਨੇਡੀਅਨ ਤਨਖਾਹ ਤੋਂ ਤਨਖਾਹ ਤੱਕ ਗੁਜ਼ਾਰਾ ਕਰ ਰਹੇ ਨੇ। ਜ਼ਰੂਰੀ ਚੀਜ਼ਾਂ ਦੀ ਕੀਮਤ ਤੁਹਾਡੇ ਪਰਿਵਾਰਾਂ ਨੂੰ ਭੋਜਨ ਦੇਣ ਤੋਂ ਲੈ ਕੇ ਤੁਹਾਡੇ ਕਿਰਾਏ ਦਾ ਭੁਗਤਾਨ ਕਰਨ ਤੱਕ ਲਗਾਤਾਰ ਵਧ ਰਹੀ ਹੈ।
Well, today we have the first budget at the federal level in eighteen months, and I want to contextualize it a little bit. Uh, Canadians are facing serious economic pressures from coast to coast to coast. Uh, we have skyrocketing prices in groceries and rent, and housing as an ownership proposition is simply out of the question for too many people. We have unemployment at ten-year highs, particularly hard for young people, where one in six young people is out of work, and many more than that are underemployed. Uh, economic growth is weak, and of course we face serious problems from south of the border. So it is in that context that we're evaluating this budget today. Um, I can tell you that uh, New Democrats are gonna take the time to study this budget. We're gonna consult with stakeholders. We're going to talk to Canadians, particularly working Canadians, and review this budget to see if this budget passes our lens of whether it works for working Canadians. So I'll happy to take any questions you may have.
Don Davis ਨੇ ਕਿਹਾ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਜ਼ਿੰਮੇਵਾਰੀ ਹੈ ਕਿ ਉਹ ਇੱਕ ਅਜਿਹਾ ਬਜਟ ਤਿਆਰ ਕਰਨ ਜੋ ਕੈਨੇਡੀਅਨਸ ਦੀਆਂ ਜ਼ਰੂਰਤਾਂ ਦੇ ਵਿੱਚ ਨਿਵੇਸ਼ ਕਰੇ ਅਤੇ ਜੋ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਹੋ ਸਕੇ। ਜੇਕਰ ਉਹ ਅਜਿਹਾ ਕਰਨ ਦੇ ਯੋਗ ਨਹੀਂ ਹਨ ਤਾਂ ਉਹ ਅੰਤਮ ਜ਼ਿੰਮੇਵਾਰੀ ਲੈਂਦੇ ਨੇ।